ਹਾਂਜੀ ਮੈਂ ਮੇਰਾ ਨਾਮ ਦੱਸਦੀ ਹਾਂ ਹਾਂਜੀ ਮੈਂ ਸ਼ਵਾਨੀ ਸ਼ਰਮਾ ਮੈਂ ਮਹਿਲਾ ਕਾਂਗਰਸ ਦੀ ਜ਼ਿਲ੍ਹਾ ਦੀ ਪ੍ਰਧਾਨ ਹਾਂ ਅੱਜ ਜਿਹੜਾ ਇਹ ਟ੍ਰਸਟ ਵਾਲੋ ਲੋਕ ਹੁੰਦਾ ਪਿਆ ਨਾ ਤੇ ਇਹਨਾਂ ਨੇ A ਬਲਾਕ ਤੋਂ ਇੱਕ ਨੰਬਰ ਤੋਂ ਸ਼ੁਰੂ ਕੀਤਾ ਨਾ B ਬਲਾਕ ਦੇ ਇੱਕ ਨੰਬਰ ਤੋਂ ਇਹਨਾਂ ਨੇ ਉਸ ਬਲਾਕ ਤੋਂ ਸ਼ੁਰੂ ਕੀਤਾ ਜਿਸ ਬਲਾਕ 'ਚ ਮੇਰੀ ਰਹਾਏ ਸੀ ਜਦ ਤੱਕ ਮੇਰੇ ਪਾਸੇ ਦੇਖੋਗੇ ਤੁਸੀਂ ਇੱਕ ਵਾਰੀ ਕੈਮਰਾ ਕਮਾ ਕੇ ਕਿਸੇ ਨੇ ਗ੍ਰਿਲ ਬਾਹਰ ਨਹੀਂ ਲਗਾਈ ਹੋਈ ਕਿਆਰੀਆਂ ਬਣਾਈ ਹੋਈਆਂ ਵਾ ਗ੍ਰੀਨ ਆ ਪੌਦ ਪੇੜ-ਪੋਦੇ ਲਗਾਏ ਹੋਇਆ ਉਹਨਾਂ ਨੂੰ ਵੀ ਜਾਣ ਬੁਝ ਕੇ ਟਾਇਆ ਗਿਆ ਕਿ ਇਹਨਾਂ ਨੂੰ ਇਹ ਐਂਟੀ ਪਾਰਟੀ ਮਿਸ਼ਨ ਚਾਲੂ ਕੀਤਾ ਆਇਆ ਵਾ ਜੀਵਨ ਜਿਉਂਨੇ ਵੋਟਾਂ ਤੇ ਲੋਕਾਂ ਕੋਲ ਲੈ ਲੀਆਂ ਪਰ ਅੱਜ ਲੋਕਾਂ ਨਾਲ ਆ ਕੇ ਖੜੀ ਨਹੀਂ ਹੋ ਰਹੀ ਕਿਤੇ ਵੀ ਔਰ ਇਹਨਾਂ ਦੇ ਨੁਮਾਇੰਦੇ ਜਿਹੜੇ ਆਪਣੇ ਮੁ ਇਹਨੇ ਹੋ ਵੀ ਨਹੀਂ ਬਾਹਰ ਆ ਰਹੇ ਕੀ ਕਾਰਨ ਕੀ ਸਮਝਦੇ ਹੈ ਕਾਰਨ ਐਸੇ ਮੈਂ ਜਿੰਨਾ ਲੋਕਾਂ ਨੇ ਜ਼ਾਇਜ਼ ਕਬਜ਼ੇ ਕੀਤੇ ਸੀ ਉਹਦੇ ਨਾਲ ਨਾਲ ਕਹਿੰਦੇ ਆਟੇ ਨਾਲ ਘੋਲ ਪਿਸਿਆ ਵੈ ਇਹ ਉਹੀ ਹਾਲ ਹੈ ਕਿ ਆਟੇ ਨਾਲ ਘੋਲ ਪੇਸ ਗਿਆ ਵੈ ਹੋਰ ਕੁਝ ਨਹੀਂ ਹੋਇਆ ਇਹ ਲੋਕਾਂ ਦਾ ਨਾ ਜਾਏ ਧੱਕਾ ਹੋ ਰਿਹਾ ਹੈ ਤੁਹਾਨੂੰ ਪਹਿਲੇ ਕੋਈ ਨੋਟਿਸ ਭੇਜਿਆ ਗਿਆ ਮੰਦਤ ਤੇ ਨੋਟਿਸ ਭੇਜਿਆ ਗਿਆ ਸੀ ਅਸੀਂ ਉਦੋਂ ਕੋਰਟ ਚ ਜਾਣ ਲੱਗੇ ਸੀ ਜੀਵਨ ਜੋਤ ਨੇ ਵੀਡੀਓ ਕਾਲ ਕਰਕੇ ਲੋਕਾਂ ਨੂੰ ਕਿਹਾ 100 150 ਬੰਦੇ ਦੀ ਮੀਟਿੰਗ ਸੀ ਕਿ ਤੁਹਾਨੂੰ ਕਿਸੇ ਨੂੰ ਕੋਈ ਪੈਸਾ ਖਰਚ ਦੇ ਲੋੜ ਨਹੀਂ ਕਿਸੇ ਨੂੰ ਕਿਸੇ ਨੂੰ ਕੋਰਟ ਚ ਜਾਣ ਦੀ ਲੋੜ ਨਹੀਂ ਮੈਂ ਖੜੀ ਆ ਇੱਥੇ ਤੁਹਾਡੀ ਮੈਂ ਇੱਕ ਇੱਟ ਨਹੀਂ ਹਿਲਣ ਦਵਾਂਗੀ ਉਹ ਕੀ ਮੰਗ ਰਹੇ ਐ ਹੀ ਮੰਗ ਕਰ ਦੇਗੇ ਤੁਹਾਨੂੰ ਕੋਲ ਜਾਣਾ ਟਾਈਮ ਦਿੱਤਾ ਜਾਂਦਾ ਕਿਉਂ ਤੁਸੀਂ ਇਦਾਂ ਕੀਤਾ ਵੈ ਸਾਨੂੰ ਕੋ ਦੋ ਦਿਨ ਦੇ ਦਿੰਦੇ ਸੋਮਰ ਤਾਂ ਸਾਡੀ ਕੋਰਟ ਦੇ ਵਿੱਚ ਪਟੀਸ਼ਨ ਪੈ ਜਾਨੀ ਸੀ ਸਾਡਾ ਪ੍ਰੋਸੈਸ ਕਿਉਂਕਿ ਇਹ ਹੱਥ ਵਿੱਚ ਪਏ ਲੱਡੂ ਨਹੀਂ ਹੈ ਕਿ ਮਿੰਟ 'ਚ ਖਾ ਲਾਂਗੇ ਕੋਰਟ ਦੇ ਜਿਹੜਾ ਹਾਈ ਕੋਰਟ ਜਿੱਦੋਂ ਜਾਂਦੀ ਕੋਈ ਚੀਜ਼ ਹੈ ਟਰਾਂਸਲੇਸ਼ਨਸ ਕਰਨੀਆਂ ਪੈਂਦੀਆਂ ਨੇ ਹਿਸਟਰੀਆਂ ਲੈਣੀਆਂ ਪੈਂਦੀਆਂ ਐਫੀਡੇਵਿਟ ਹੁੰਦੇ ਆ ਸਾਰਾ ਕੰਮ ਇਹਨਾਂ ਨੇ ਸਾਨੂੰ ਦੋ ਦਿਨ ਦਾ ਮੌਕਾ ਵੀ ਨਹੀਂ ਦਿੱਤਾ ਚੇਅਰਮੈਨ ਸਾਹਿਬ ਨੇ ਕਿ ਦੋ ਦਿਨ ਦਾ ਮੌਕਾ ਦੇ ਦੋ 29 ਤਰੀਕ ਐ 22 ਤਰੀਕ ਤੁਸੀਂ ਤੋੜ ਲਿਓ ਆ ਕੇ 23 ਨੂੰ ਤੋੜ ਲਿਓ ਸਾਨੂੰ ਸਿਰਫ ਸੋਮਰ ਦਾ ਟਾਈਮ ਦੋਈ ਸੋਮਰ ਤੁਹਾਨੂੰ ਕੁਝ ਲੈ ਕੇ ਫੜਾ ਦਾਂਗੇ ਅਸੀਂ ਪਾਰਟੀ ਬਣ ਜਾਾਂਗੇ ਪਰ ਇਹਨਾਂ ਨੇ ਸਾਡੀ ਨਹੀਂ ਸੁਣੀ ਸਾਡੇ ਲੋਕ ਨਾ ਚੱਲ ਅਸੀਂ ਅੱਜ ਜੇ ਵੀ ਕੋਰਟ ਚ ਜਾ ਰਹੇ ਆ ਜੀ ਅਸੀਂ ਆਪਣਾ ਤਾਂ ਉੱਥੇ ਪ੍ਰੋਸੈਸ ਚਾਲੂ ਕੀਤਾ ਹੀ ਆ ਹਾਈ ਕੋਰਟ ਦੇ ਵਿੱਚ ਅਸੀਂ ਕਾਨੂੰਨੀ ਲੜਾਈ ਲੜਾਂਗੇ ਹਾਂਜੀ ਸਰ ਆਪਣਾ ਨਾਮ ਐਪਲੀਕੇਸ਼ਨ ਤੇ ਅਸੀਂ ਕੀ ਕਾਰਵਾਈ ਕੀਤੀ ਜਾਂਦੀ ਹੈ ਉਹ ਦਰਸਾਣਾ ਪੁਲਿਸ ਕਰਦੇ ਨੇ ਮੈਂ ਰਕੇਸ਼ ਗਰਗ ਨਿਗਰਾਨ ინਜਨੀਅਰ ਜੀ ਗੂਮਟਾ ਸਮਰ ਸਰ ਤੋਂ ਜਿਹੜੀ ਸੀਓਸੀਪੀ ਸੀਗੀ ਆਨਵਲ ਹਾਈ ਕੋਰਟ ਦੇ ਵਿੱਚ 2680 2022 ਉਹਦੇ ਵਿੱਚ ਆਰਡਰ ਕੀਤਾ ਹੈਗਾ ਉਹਨੇ ਵਰਕੋਰਡ ਨੇ ਕਿ ਅਸੀਂ ਜਿੰਨੀਆਂ ਵੀ ਰੋਡ ਬਰਮ ਦੇ ਉੱਤੇ ਪਬਲਿਕ ਲੈਂਡ ਤੇ ਇਨਕਲੋਜਮੈਂਟਸ ਨੇ ਅਸੀਂ ਉਹ ਨੋਟਿਸ ਤੋਂ ਪਹਿਲਾਂ ਰਿਮੂਵ ਕਰਕੇ ਪ੍ਰਿੰਸੀਪਲ ਸੈਕਟਰੀ ਲੋਕਲ ਗਵਰਨਮੈਂਟ ਐਂਡ ਚੇਅਰਮੈਨ ਆਫ ਗਵਰਨਰਸ ਐਗਜ਼ੀਕਟਿਵ ਅਫਸਰ ਗਰੁੱਪ ਆਫਸਟ ਐਂਡ ਨੰਨੇ ਅਸੀਂ ਆਪਣੀ ਐਫੀਡੇਟ ਦੀ ਸ਼ੇਵ ਚ ਰਿਪੋਰਟ ਸਬਮਿਟ ਕਰਦੇ ਹਾਂ ਉਹ ਕਾਰਵਾਈ ਅੱਜ ਅਸੀਂ ਕਰਦੇ ਹਾਂ ਠੀਕ ਹੈ ਜੀ ਸਰ ਕਿਹੜੇ ਕਿਹੜੇ ਡਿਪਾਰਟਮੈਂਟ ਤੋਂ ਜਿਹੜੇ ਚ ਪਹਿਲਾਂ ਵੀ ਦੱਸਿਆ ਤੁਹਾਨੂੰ ਏਵੀਏ ਦੇ ਵਿੱਚ ਫਾਇਰ ਡਿਪਾਰਟਮੈਂਟ ਤੋਂ ਕਾਰਪੋਰੇਸ਼ਨ ਤੋਂ ਫਾਇਰ ਟੈਂਡਰ ਲੈਨੇ ਤੇ ਅਸੀਂ ਸਿਵਲ ਸਰਜਨ ਉਹਨਾਂ ਤੋਂ ਅਸੀਂ ਐਮਬੂਲੈਂਸ ਵਗੈਰਾ ਵੀ ਅਸੀਂ ਕੀਤੀ ਹੈ ਗੁਰਜਾਤ ਗੈਸ ਤੋਂ ਤੇ ਪੀਐਸਪੀਸੀਐਲ ਤੋਂ ਪੰਜਾਬ ਪੁਲਿਸ ਦਾ ਜਿਹੜੀ ਪੁਲਿਸ ਫੋਰਸ ਹੈ दैट इज फॉर द ਅਮਨ ਸ਼ਾਂਤੀ ਵਾਸਤੇ ਉਹ ਸਾਰੇ ਅਸੀਂ ਉਹ ਕੀਤਾ ਹੋਇਆ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਸਰ ਔਰ ਕਿਉਂਕਿ ਇਹੋ ਜੇ ਕੰਮਾਂ ਦੇ ਵਿੱਚ ਕਾਫੀ ਪ੍ਰੋਟੈਸਟ ਦਾ ਵੀ ਸਾਹਮਣਾ ਕਈ ਵਾਰੀ ਕਰਨਾ ਪੈਂਦਾ ਕੁਝ ਲੋਕ ਹੈਗੇ ਨੇ ਜਿਹੜੇ ਲੋਕ ਵਿਗੜਨ ਪਾ ਰਹੇ ਨੇ ਅਸੀਂ ਉਹਨਾਂ ਦਾ ਨੋਟ ਕੀਤਾ ਹੈਗਾ ਉਹਨਾਂ ਦਾ ਅਸੀਂ ਵੱਖਰੇ ਤਰ੍ਹਾਂ ਤੇ ਦੇਵਾਂਗੇ ਜੇ ਸਾਨੂੰ ਕੋਈ ਇਨਸਟਰਕਟ ਕਰੇਗਾ ਬਟ ਆਦਰ ਬਾਈ ਜਿਸ ਟਾਈਮ ਰਾਈਟ ਨਾਓ ਇਟ ਇਜ਼ ਰਨਿੰਗ ਸਮੂਥਲੀ ਉਹ ਕਹਿੰਦੇ ਅਸੀਂ ਆਰਾਮ ਨਾ ਕਰ ਰਹੇ ਹਾਂ ਅਸੀਂ ਨੁਕਸਾਨ ਨਹੀਂ ਉਹਨਾਂ ਦਾ ਜਿਹੜਾ ਹੈਗਾ ਉਹ ਕਰਨ ਵਾਸਤੇ ਹੈਗੇ ਅਸੀਂ ਆਰਡਰ ਦਾ ਕੋਡ ਦੇ ਆਰਡਰ ਦਾ ਕੰਪਲਾਈਂਸ ਕਰਨਾ ਥੈਟ ਇਜ਼ ਵਟ ਵੀ ਆਰ ਸਾਈਟਲੀ ਸਰ ਅਸੀਂ ਕਿਹੜੇ ਡਿਲੀਵਰਸ ਕਰ ਰਹੇ ਹਾਂ ਅਸੀਂ ਕਿਹੜੇ ਕਿਹੜੇ ਮਤਲਬ ਆਰਡਰ ਤੇ ਅਬ ਕਹਾ ਵੈਸੇ ਜਿਹੜਾ ਸੜਕ ਤੇ ਇੰਪਰੂਵਮੈਂਟ ਹੈ ਲੇਕਿਨ ਜਿਹੜਾ ਗ੍ਰੀਨ ਬੈਲਟ ਦੇ ਉੱਤੇ ਨੇ ਪੱਕੀ ਬਣਾਈ ਹੈ ਜਾਂ ਕ੍ਰੀਲਸ ਉਹ ਜਿਹੜਾ ਜਿਹਨਾਂ ਨੇ ਸੈੱਟ ਆਰ ਰਿਮੂਵ ਕਰਨੀ ਹੈ ਬਸ ਜਿਹੜਾ ਐਨੀ ਐਨੀ ਕੰਸਟਰਕਸ਼ਨ ਔਨ ਦਾ ਰੋਡ ਵਾਰਮ ਇਸ ਟੂ ਬੀ ਰਿਮੂਵ ਠੀਕ ਹੈ ਜੀ ਤੇ ਇਹ ਇੱਥੇ ਤਕਰੀਬਨ ਐਕਸਲਿ ਨਿਊ ਨਹੀਂ ਹੈਗਾ ਚਲੋ 3000 ਤੇ ਹੋਏਗਾ ਨਹੀਂ ਇਹਨਾਂ ਵੀ ਨਹੀਂ ਹੈਗਾ ਸਰ ਤੁਸੀਂ ਕਿੰਨਾ ਕਹਗਾ ਮੈਂ ਜਿੰਨੇ ਵੀ ਨੇ ਸਾਰੇ ਦੇ ਜਿਸ ਕਿਸੇ ਦੇ ਵੀ ਅਪਰੋਚਮੈਂਟ ਅਸੀਂ ਰਿਮੂਵ ਕਰਕੇ 29 ਸੱਤ ਬੰਲਾ ਰਿਪੋਰਟ ਸਬਮਿਟ ਕਰਨੀ ਮਤਲਬ ਹੈ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਾਰਜ ਇਹ ਚੱਲਦਾ ਰਹੇਗਾ ਜੀ ਮਾਨਯੋਗ ਹਾਈ ਕੋਰਟ ਦੇ ਹੁਕਮ ਅਨੁਸਾਰ ਇੱਥੇ ਜਿਹੜੀ ਗ੍ਰੀਨ ਬੈਲਟ 'ਚ ਇਨਕ੍ਰੋਚਮੈਂਟ ਹੋਈ ਸੀਗੀ ਉਹਨੂੰ ਹਟਾਉਣ ਵਾਸਤੇ ਇੱਥੇ ਸਾਡੀ ਪੁਲਿਸ ਪ੍ਰੋਟੈਕਸ਼ਨ ਲੱਗੀ ਹੋਈ ਹੈ ਜੀ ਜੀ ਇਹ ਵੀ ਮਾਣੇ ਕਿ ਕਿੰਨੇ ਕਿੰਨੇ ਫੋਰਸ ਲੈਂਦੀ ਸਾਡੀ ਪੁਲਿਸ ਸਾਡੇ ਇਸ ਤੋਂ ਇਲਾਵਾ ਸਾਡੇ ਕੋਈ ਆਰਪੀ ਵੀ ਮਾਣੇ ਊਮੈਨਸ ਫੋਰਸ ਵੀ ਹਨ ਪਰ ਬੜੀ ਪੋਲਾਈਟਲੀ ਸਾਡਾ ਕੰਮ ਚੱਲ ਰਿਹਾ ਕੋਈ ਬਹੁਤੀ ਕੋਈ ਗੱਲ ਨਹੀਂ ਟੋਟਲ ਮਿਲਾ ਕੇ ਕਿੰਨੇ ਜਿਹੜੀ ਨਫਰੀ ਦੀ ਗੱਲ ਕਰੀਏ 100 150 ਦੇ ਕਰੀਬ ਹੈ ਜੀ ਅੱਛਾ ਜੀ ਤੇ ਇੱਥੇ ਕੋਈ ਮਤਲਬ ਪ੍ਰੋਟੈਸਟ ਵੀ ਕੀਤਾ ਗਿਆ ਲੋਕਾਂ ਵੱਲੋਂ ਜਾਂ ਕਿ ਮਤਲਬ ਪੀਸਫੁਲੀ ਲੋਕਾਂ ਨੇ ਨਹੀਂ ਨਹੀਂ ਬਿਲਕੁਲ ਪੀਸਫੁਲੀ ਚੱਲ ਰਿਹਾ ਹੈ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ